ਦੇ ਕਿਹੜੇ ਕਿਹੜੇ ਕੰਮ ਆਪਾਂ ਨੇ ਸ਼ੁਰੂ ਕਰਵਾਏ ਨੇ ਇਲਾਕੇ 'ਚ?
ਦੇਖੋ, ਅੱਜ ਜਿਹੜੀ ਮੋਗਾ ਬੁਰਜੀ ਹੈ ਇੱਥੇ 41,630 ਤੇ 42,311, ਇਹ ਦਿਆਲਪੁਰੇ ਰਜਵਾਹੇ ਦੀ ਹੈ ਇਹ। ਤੇ ਦਿਆਲਪੁਰੇ ਰਜਵਾਹੇ ਇਹਦਾ ਖਾਲ ਬਣਾਉਣ ਦਾ ਜਿਹੜਾ ਕੰਮ ਸੀ, ਉਹ ਅੱਜ ਸ਼ੁਰੂ ਕਰਨ ਜਾ ਰਹੇ ਹਾਂ। ਤੇ 1980 ਤੋਂ ਬਾਅਦ ਇੱਥੇ ਪਾਣੀ ਨਹੀਂ ਲੱਗਿਆ ਸੀ। 512 ਏਕੜ ਨੂੰ ਪਾਣੀ ਲੱਗਣਾ। ਇਸ ਤੋਂ ਪਹਿਲਾਂ ਸਿਰਫ 140 ਏਕੜ ਨੂੰ ਪਾਣੀ ਲੱਗਦਾ ਸੀ, ਉਹ ਵੀ ਥੋੜਾ ਬਹੁਤ ਲੱਗਦਾ ਸੀ, ਕਦੇ ਆ ਗਿਆ ਪਾਣੀ, ਕਦੇ ਨਾ ਆ ਗਿਆ। ਹੁਣ ਪੂਰੀ ਤਰ੍ਹਾਂ ਪਾਣੀ ਹੈ ਜਿਹੜਾ 512 ਏਕੜ ਨੂੰ ਲੱਗੂਗਾ। ਪਿਛਲੇ ਲੰਬੇ ਸਮੇਂ ਤੋਂ ਇਹਨਾਂ ਸਾਰੇ ਲੋਕਾਂ ਦੀ ਮੰਗ ਸੀ, ਸੋ ਅੱਜ ਇਹ ਪੂਰੀ ਹੋਣ ਜਾ ਰਹੀ ਹੈ। ਇਹਨਾਂ ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ। ਤੇ ਦਿਆਲਪੁਰਾ ਰਜਵਾਹਾ ਸੀ ਜਿਹੜਾ, ਉਹ ਵੀ ਅਸੀਂ ਕੰਕਰੀਟ ਦਾ ਕਰਤਾ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਟੁੱਟਿਆ ਵੀ ਹੋਇਆ ਸੀ, ਸਫਾਈ ਨਹੀਂ ਹੁੰਦੀ ਤੀ ਤੇ ਅਕਸਰ ਪਾਣੀ ਉਹਦੇ 'ਚ ਪੂਰਾ ਆਉਂਦਾ ਨਹੀਂ ਸੀ। ਹੁਣ ਉਹਨੂੰ 5 ਕਰੋੜ ਰੁਪਈਆ ਲਾ ਕੇ ਅਸੀਂ ਦਿਆਲਪੁਰਾ ਸੰਗਤੀ ਵਾਲੇ ਤੋਂ ਉਹ ਕੰਪਲੀਟ ਹੈ ਜਿਹੜਾ ਕੰਕਰੀਟ ਦਾ ਬਣਾਇਆ ਜਾ ਰਿਹਾ। ਕੰਸਟਰਕਸ਼ਨ ਸ਼ੁਰੂ ਹੋਈ ਹੋਈ ਹੈ ਉਹਦੀ ਤੇ ਉਸ ਦੇ ਨਾਲ ਇਹਦੀ ਪਾਣੀ ਦੀ ਕਪੈਸਿਟੀ ਵੀ ਵਧੀ ਹੈ। ਜੋ ਦਿਆਲਪੁਰੇ ਰਜਵਾਹੇ 'ਚ ਉਹ ਟੋਟਲ ਕਪੈਸਿਟੀ ਮੇਰੇ ਖਿਆਲ 'ਚ ਸਵਾ ਹੀ ਹੋਈ ਹੈ।
ਕਿੰਨੇ ਪਰਸੈਂਟ ਵਧੀਆ ਜੀ? ਸਵਾ।
ਤੇ ਉਹਦੇ ਨਾਲ ਪਾਣੀ ਇੱਕ ਤਾਂ ਜਦੋਂ ਕੰਕਰੀਟ ਦਾ ਹੈ, ਕੋਈ ਉਹਦੇ ਵਿੱਚ ਦਿੱਕਤ ਨਹੀਂ ਹੈ, ਪੂਰਾ ਪਾਣੀ ਆਊਗਾ ਤੇ ਪਾਣੀ ਦੀ ਕਪੈਸਿਟੀ ਵੀ ਵਧ ਗਈ। ਸੋ ਇਹ ਖਾਲ ਹੈ ਜਿਹੜਾ, ਇਹ ਹੁਣ 1 ਕਰੋੜ 90 ਲੱਖ ਰੁਪਈਆ, 89 ਲੱਖ ਰੁਪਈਆ ਤੇ ਲੱਗਣਾ। 3 ਤੋਂ 4 ਮਹੀਨਿਆਂ 'ਚ ਤਿਆਰ ਹੋ ਜਾਣਾ। 1.56 ਕਿਊਸਿਕ ਪਾਣੀ ਹੈ ਜਿਹੜਾ ਉਹ ਇਹਦੇ 'ਚ ਆਉਂਦਾ।
ਹੋਰ ਵੀ ਚੱਲ ਰਿਹਾ ਹਲਕੇ ਦੇ ਵਿੱਚ ਖਾਲਾਂ ਦੇ ਕੰਮ ਜਾਂ ਅੰਡਰਗਰਾਉਂਡ ਪਾਈਪਾਂ ਦੇ?
ਹਲਕੇ ਦੇ ਕੰਮ ਤਾਂ ਇਹ ਦੱਸੋ ਵੀ ਕਿੱਥੇ ਨਹੀਂ ਚੱਲ ਰਹੇ, ਸਾਰੇ ਹਲਕੇ ਦੇ ਵਿੱਚ ਚੱਲ ਰਹੇ ਨੇ। 1 ਕਿਲੋਮੀਟਰ ਇਹਦੀ ਲੰਬਾਈ ਹੈ ਜਿਹੜੀ ਸ਼ਹਿਰ ਦੇ ਵਿੱਚ ਦੀ ਲੰਘਣੀ ਆ। ਬਾਕੀ ਨਹਿਰੀ ਪਾਣੀ ਲੱਗਣ ਦੇ ਨਾਲ ਜਿਹੜਾ ਸਾਡੇ ਇੱਕ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਸੀ ਕਿ ਅਸੀਂ ਪਾਣੀ ਦੀ ਸਹੀ ਵਰਤੋਂ ਕਰਨੀ ਹੈ, ਪਾਣੀ ਟੇਲਾਂ ਤੱਕ ਪਹੁੰਚਾਉਣਾ ਹੈ, ਉਹ ਸੁਪਨਾ ਪੂਰਾ ਹੁੰਦਾ ਹੁਣ ਨਜ਼ਰ ਆ ਰਿਹਾ ਹੈ। ਨਹਿਰੀ ਪਾਣੀ ਜਿੱਥੇ ਲੱਗਦਾ, ਉੱਥੇ ਫਸਲ ਵੀ ਵੱਧ ਹੁੰਦੀ ਹੈ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਗਰਾਊਂਡ ਵਾਟਰ ਹੈ, ਧਰਤੀ ਹੇਠਲਾ ਪਾਣੀ ਜਿਹੜਾ ਦਿਨੋਂ ਦਿਨ ਨੀਚੇ ਗਿਰ ਰਿਹਾ ਹੈ, ਉਹਨੂੰ ਬਚਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਉਹਦੀ ਬਚਤ ਹੋਣੀ ਹੈ ਤੇ ਨਾਲ ਬਿਜਲੀ ਦੀ ਬਚਤ ਹੋਣੀ ਹੈ। ਸੋ ਇਸ ਤੇ ਗੱਲ ਤੇ ਸਾਡੀ ਬੜੀ ਪਹਿਲ ਹੈ ਕਿ ਧਰਤੀ ਹੇਠਲੇ ਪਾਣੀ ਨੂੰ ਕਿਵੇਂ ਬਚਾਇਆ ਜਾਵੇ। ਸੋ ਇਸੇ ਲਈ ਹਰ ਖੇਤ ਨੂੰ ਪਾਣੀ ਦੇਣ ਦਾ ਸਾਡਾ ਟੀਚਾ ਹੈਗਾ, ਅਸੀਂ ਉਹ ਟੀਚਾ ਪੂਰਾ ਵੀ ਕਰ ਰਹੇ ਹਾਂ। ਤੇ ਬਾਕੀ ਸਾਰੇ ਹਲਕੇ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਕੰਮ ਚੱਲ ਰਹੇ ਨੇ।
ਜਿੱਥੇ ਵੀ ਨਹਿਰਾਂ ਪੱਕੀਆਂ ਕਰਨ ਦੀ ਗੱਲ ਸੀ, ਪੱਕੀਆਂ ਕੀਤੀਆਂ ਜਾ ਰਹੀਆਂ ਨੇ, ਮੋਗੇ ਕੀਤੇ ਜਾ ਰਹੇ ਨੇ, ਅੰਡਰਗਰਾਉਂਡ ਪਾਈਪ ਪਾਏ ਜਾ ਰਹੇ ਨੇ। ਤੇ ਜਿਹੜਾ ਸਾਡਾ ਬਜਟ 400 ਕਰੋੜ ਰੁਪਏ ਦਾ ਸੀ ਪਿਛਲੀਆਂ ਸਰਕਾਰਾਂ ਵੇਲੇ, ਉਹ ਅਸੀਂ 2200 ਕਰੋੜ ਦਾ ਬਜਟ ਕਰਤਾ। ਹੁਣ ਲੋਕ ਆ ਇੱਥੇ ਖੁਦ ਖੜੇ ਕਹਿ ਰਹੇ ਨੇ, ਤੁਸੀਂ ਇਹਨਾਂ ਦੀ ਬਾਅਦ ਚ ਲੈ ਲਈ ਹੋਵੇ, ਤੇ ਖੁਦ ਦੱਸ ਰਹੇ ਨੇ ਵੀ ਕਦੇ ਮੁੜ ਕੇ ਪਾਣੀ ਆਇਆ ਨਹੀਂ ਸੀ, ਕਿਸੇ ਨੇ ਧਿਆਨ ਹੀ ਨਹੀਂ ਕੀਤਾ ਸੀ। ਅਸੀਂ ਇੱਥੇ ਸਾਰੇ ਪੁਲ ਵੀ ਬਣਾਤੇ। ਹੁਣ ਆ ਜਿਹੜੇ ਲੋਕ ਹੀ ਖੜੇ ਨੇ, ਲੰਘਣ ਨੂੰ ਪੁਲ ਨਹੀਂ ਸੀ, ਡਰੇਨ ਤੋਂ ਪੁਲ ਵੀ ਬਣਾਤਾ ਸੀ। ਸੋ ਅਸੀਂ ਹਰ ਉਹ ਕੰਮ ਕਰ ਰਹੇ ਹਾਂ ਜਿਹਦੀ ਲੋਕਾਂ ਨੂੰ ਜ਼ਰੂਰਤ ਹੈ। ਤੇ ਆ ਹੁਣ ਇਸ ਤੋਂ ਬਾਅਦ ਕੋਟੜੇ ਪਿੰਡ ਜਾਣਾ ਸੀ, ਉੱਥੇ ਵੀ ਨਾਲਿਆਂ ਦੀ ਕਰੀਬ 3 ਕਰੋੜ ਰੁਪਏ ਦੀ ਲਾਗਤ ਦੇ ਨਾਲ ਉੱਥੇ ਕੰਮ ਸ਼ੁਰੂ ਹੋਣ ਜਾ ਰਹੇ ਨੇ।
ਕੋਈ ਵੱਡੀ ਇੰਡਸਟਰੀ ਵਗੈਰਾ ਦੀ ਕੋਈ ਹੈਗੀ ਆਪਣੀ ਪ੍ਰਪੋਜ਼ਲ ਲਹਿਰੇ ਹਲਕੇ 'ਚ?
ਉਹ ਵੀ ਕੋਸ਼ਿਸ਼ ਕਰ ਰਹੇ ਆ, ਸੈਂਟਰ ਗਵਰਨਮੈਂਟ ਦੇ ਹੱਥ 'ਚ ਹੁੰਦਾ, ਕਿਉਂਕਿ ਉਹਨਾਂ ਨੇ ਅਲਾਉ ਕਰਨਾ ਹੁੰਦਾ। ਪਰ ਸੈਂਟਰ ਗਵਰਨਮੈਂਟ ਸਾਨੂੰ ਕੋਈ ਸਹਿਯੋਗ ਨਹੀਂ ਕਰ ਰਹੇ। ਸੈਂਟਰ ਗਵਰਨਮੈਂਟ ਤਾਂ ਸਾਡੇ ਰਾਹ 'ਚ ਡਿੱਕੇ ਡਾਉਣ ਰਹੀ ਹੈ, ਹਰ ਗੱਲ ਤੇ ਡਿੱਕਾ ਡਾਈ ਜਾ ਰਹੇ, ਸਾਡੇ ਪੈਸੇ ਸਾਨੂੰ ਨਹੀਂ ਦਿੱਤੇ ਜਾ ਰਹੇ। ਪਰ ਅਸੀਂ ਫਿਰ ਵੀ ਇਹਨਾਂ ਸਾਰੀਆਂ ਅੜਚਨਾਂ ਦੇ ਬਾਵਜੂਦ ਅਸੀਂ ਅੱਜ ਜਿਸ ਤਰ੍ਹਾਂ ਕੰਮ ਰੋਜ਼ ਕੀਤੇ ਜਾ ਰਹੇ ਨੇ, ਕਰੋੜਾਂ ਰੁਪਏ ਦੇ ਕੰਮ ਚੱਲ ਰਹੇ ਨੇ, ਅਸੀਂ ਸਾਰਾ ਕੰਮ ਸਮਝਦਾਰੀ ਦੇ ਨਾਲ, ਭ੍ਰਿਸ਼ਟਾਚਾਰ ਦੇ ਅਗੇਂਸਟ ਅਸੀਂ ਇੱਕ ਲਹਿਰ ਚਲਾ ਕੇ ਉਹ ਪੈਸੇ ਦੀ ਬਚਤ ਕਰਕੇ ਅਸੀਂ ਲੋਕਾਂ ਦੇ ਕੰਮ ਕਰ ਰਹੇ ਹਾਂ। ਪਰ ਕੇਂਦਰ ਸਰਕਾਰ ਸਹਿਯੋਗ ਨਹੀਂ ਕਰ ਰਹੀ, ਜਿਹੜੀ ਬਹੁਤ ਮਾੜੀ ਗੱਲ ਹੈ।